ਦਰਸ਼ਨ ਜੀ, ਕਿਹੜਾ ਪਿੰਡ ਆ ਤੇ ਕਿੱਥੇ ਖੜੇ ਆ? ਕਿੰਨੀ ਤੁਹਾਡੀ ਜ਼ਮੀਨ?
ਘਾਬਦਾਂ ਪਿੰਡ ਹੈ ਜੀ ਇਹ।
ਜ਼ਮੀਨ ਤੁਹਾਡੀ ਕਿੰਨੀ ਆ?
ਪੂਰੇ ਸਾਡੇ ਜੀ 8 ਕਿੱਲੇ ਨੇ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ, ਉੱਥੇ ਦੇ ਹਾਲਾਤ ਕੀ ਬਣੇ ਹੋਏ ਨੇ? ਜਿਹੜਾ ਇਹ ਚੋਆ ਲੰਘਦਾ, ਕਿੰਨੀ ਕੁ ਸਫਾਈ ਹੋਈ ਆ ਤੇ ਕਿੱਦਾਂ ਦੇ ਹਾਲਾਤ ਨੇ?
ਹਾਲਾਤ ਤਾਂ ਜੀ ਤੁਹਾਡੇ ਸਾਹਮਣੇ ਹੀ ਨੇ, ਤੁਸੀਂ ਵੀ ਦੇਖ ਲਿਆ ਜੀ। ਹਾਲਾਤ ਇੱਥੇ ਮਾੜੇ ਨੇ ਜੀ। 2-3 ਸਾਲਾਂ ਤੋਂ ਇਹਦੀ ਕੋਈ ਸਫਾਈ ਨਹੀਂ ਹੋਈ ਜੀ, ਇਸੇ ਲੋਟੇ ਚੱਲੀ ਜਾਂਦੇ ਕੰਮ।
ਜਦੋਂ ਹੁਣ ਕੱਲ੍ਹ ਪਰਸੋਂ ਮੀਂਹ ਪਏ ਸੀ ਤਾਂ ਕਿਵੇਂ ਦੇ ਹਾਲਾਤ ਨੇ?
ਹਾਂ ਜੀ, ਉਦੋਂ ਵੀ ਹਾਲਾਤ ਖਰਾਬ ਹੋ ਗਏ ਤੇ ਜੀ, ਪੁਲ ਵੀ ਬੰਦ ਹੋ ਗਿਆ ਸੀ ਜੀ, ਸਾਡੇ ਰਾਹ ਬੰਦ ਹੋ ਗਏ ਸਾਰੇ ਤੇ ਫਾਰਮਾਂ ਦਾ ਵੀ ਰਾਹ ਬੰਦ ਹੋ ਗਿਆ ਸੀ ਜੀ।
ਅੱਛਾ ਜੀ। ਹਾਂ।
ਉਸ ਤੋਂ ਬਾਅਦ ਕੋਈ ਇੱਥੇ ਆਇਆ ਨਹੀਂ ਜੀ। ਅਸੀਂ ਉੱਥੇ ਫੋਨ ਵੀ ਕਰਿਆ ਤੇ ਵੀ ਉਹ ਹੈ ਜੀ ਬੰਦ ਹੈ ਪਾਣੀ, ਕੋਈ ਨਹੀਂ ਆਇਆ ਜੀ ਇੱਥੇ ਮਹਿਕਮੇ ਦਾ।
ਜੇ ਉਰੇ ਹੁਣ ਸਫਾਈ ਨਹੀਂ ਹੁੰਦੀ, ਫਿਰ ਆਉਣ ਵਾਲੇ ਸਮੇਂ 'ਚ ਕਿਵੇਂ ਦੇ ਹਾਲਾਤ ਹੋ ਸਕਦੇ ਨੇ?
ਆਉਣ ਵਾਲੇ 'ਚ ਤਾਂ ਜੀ ਹੁਣ ਜੇ ਥੋੜ੍ਹੀ ਬਰਸਾਤ ਵੀ ਹੋ ਗਈ, ਥੋੜ੍ਹੀ ਨਾਲੇ ਬਹੁਤ ਨੁਕਸਾਨ ਹੋਊਗਾ ਜੀ।
ਅੱਛਾ, ਬਰਸਾਤ ਸਫਾਈ ਸਫੂਈ ਨਹੀਂ ਹੋ ਰਹੀ?
ਨਹੀਂ ਜੀ, ਸਫਾਈ ਕੋਈ ਨਹੀਂ ਹੋ ਰਹੀ, ਤੁਹਾਡੇ ਸਾਹਮਣੇ ਆ ਸਫਾਈ ਦਾ ਤਾਂ ਜੀ ਹੁਣ ਜੀ।
ਠੀਕ ਹੈ। ਅਗਰ ਹਾਲਾਤ ਖਰਾਬ ਨੇ ਤਾਂ ਤੁਹਾਡੇ ਪਿੰਡ ਦਾ ਕਿੰਨਾ ਕੁ ਨੁਕਸਾਨ ਆ, ਕਿੰਨੇ ਕੁ ਰਕਬਾ ਹੈਗਾ ਜਿਹੜਾ ਨੁਕਸਾਨ?
ਪਿੰਡ ਦਾ ਤਾਂ ਬਹੁਤ ਨੁਕਸਾਨ ਹੋਊਗਾ ਜੀ, ਫਿਰ ਇਹਦਾ ਪਿੱਛੋਂ ਟੁੱਟਣ ਦਾ ਵੀ ਖਤਰਾ ਹੋ ਜਾਂਦਾ ਜੀ। ਜਲਾਨ ਲਵੋ, ਉਹ ਵੀ ਸਾਡੇ ਪਿੰਡ 'ਚ ਫਿਰ ਦੂਏ ਪਾਸੇ ਵੀ ਪਾਣੀ ਟੱਪਦਾ ਜੀ।
ਦੇਖੋ ਜੀ, ਇਹ ਜਿਹੜਾ ਬਰਸਾਤੀ ਨਾਲਾ ਹੈ, ਡਰੇਨ ਕਹਿ ਲਈਏ, ਲੰਮੇ ਸਮੇਂ ਤੋਂ ਇਹਦੀ ਸਫਾਈ ਨਹੀਂ ਹੋਈ। ਸਫਾਈ ਨਾ ਹੋਣ ਕਾਰਨ ਆਹ ਘਾਹ, ਦਰਖਤ ਇੱਧਰਲੇ ਪਾਸੇ ਫਸ ਜਾਂਦੇ ਨੇ ਤੇ ਪਾਣੀ ਰੁਕ ਜਾਂਦਾ। ਹੁਣ ਇਹਦੇ ਥੱਲੇ ਦੀ ਥੋੜ੍ਹਾ ਥੋੜ੍ਹਾ ਪਾਣੀ ਜਾ ਰਿਹਾ ਹੈ। ਬਾਰਿਸ਼ ਇੱਕ ਹੋਈ ਹੈ, ਬਾਰਿਸ਼ਾਂ ਹੋਰ ਬਹੁਤ ਹੋਣੀਆਂ ਨੇ, ਉਦੋਂ ਕੀ ਬਣੂ? ਇੰਨਾ ਕੁ ਨੁਕਸਾਨ ਕਰਦਾ ਇਹ ਪਿੰਡ ਘਾਬਦਾਂ ਦੀ ਜ਼ਮੀਨ ਦਾ, ਘਰਾਚੋਂ ਦੀ ਦਾ, ਅੱਗੇ ਜਲਾਣ ਦੀ ਜ਼ਮੀਨ ਦਾ ਵੀ ਆਹ 7-8 ਫੁੱਟ ਪਾਣੀ ਇੱਧਰ ਨੂੰ ਚਲਿਆ ਜਾਂਦਾ ਜਦੋਂ ਇਹ ਬੰਦ ਹੋ ਜਾਂਦਾ, ਪੁਲ ਦੇ ਉੱਪਰ ਦੀ ਹੋ ਜਾਂਦਾ।
ਕਾਰਨ ਕੀ ਲੱਗਦਾ ਸਫਾਈ ਨਹੀਂ ਹੁੰਦੀ?
ਪੰਜਾਬ ਮਹਿਕਮੇ ਦਾ ਕੋਈ ਬੰਦਾ ਇੱਥੇ ਆ ਕੇ ਦੇਖਦਾ ਨਹੀਂ ਵੀ ਕਿੱਥੇ ਕੀ ਕਰਨ ਵਾਲਾ, ਕਿੱਥੇ ਕੀ ਕਰਨ ਵਾਲਾ। ਜੇ ਪੁੱਛੀਏ ਉਹਨਾਂ ਨੂੰ, ਉਹ ਕਹਿੰਦੇ ਸਾਡੇ ਕੋਲੇ ਫੰਡ ਨਹੀਂ ਆਇਆ। ਕਈ ਸਾਲਾਂ ਤੋਂ ਇਹਦੀ ਸਫਾਈ ਨਹੀਂ ਹੋਈ, ਜਦ ਕਿ ਹਰ ਸਾਲ ਹਰ ਸਾਲ ਇਹਦੀ ਸਫਾਈ ਹੋਣੀ ਜ਼ਰੂਰੀ ਹੈ। ਆਹ ਦੇਖੋ, ਧੁਰ ਤੱਕਰ ਇਹਦੇ ਵਿੱਚ ਦਰਖਤ ਨੇ, ਆਹ ਜਿਹੜੇ ਆਹ ਘਾਹ ਫੂਸ ਆ ਹੋਰ ਹੈ, ਮਤਲਬ ਇਹ ਇੱਕ ਕਿਸਮ ਦੇ ਬਲੋਕੇਜ ਹੋਈ ਵੀ ਹੈ। ਇੱਧਰ ਆਹ ਦਰਖਤ ਨੇ। ਕਹਿਣ ਤੋਂ ਭਾਵ ਤਾਂ ਗੱਲ ਇਹ ਹੈ ਵੀ ਗੌਰ ਨਹੀਂ ਕਰਦੇ, ਜਦ ਕਿ ਇਹਨਾਂ ਨੂੰ ਹਰੇਕ ਮਹੀਨੇ 2 ਮਹੀਨੇ ਆਪਦੇ ਬੰਦੇ ਭੇਜ ਕੇ ਇਹ ਸਾਰੀ ਨਿਗਾਹ ਮਾਰ ਕੇ ਇਹਦੀ ਸਫਾਈ ਕਰਾ ਦੇਣੀ ਚਾਹੀਦੀ ਹੈ। ਫੰਡ ਮੰਗਣਾ ਚਾਹੀਦਾ। ਇੱਕ ਪਾਸੇ ਕਹਿੰਦੀ ਸਾਡੇ ਕੋਲ ਫੰਡ ਨਹੀਂ ਆਇਆ, ਸਾਨੂੰ ਇਹ ਨਹੀਂ ਦੱਸਦੇ ਵੀ ਅਸੀਂ ਇੰਨਾ ਫੰਡ ਮੰਗਿਆ ਸੀ ਤਾਂ ਉਹਨਾਂ ਨੇ ਦਿੱਤਾ ਨਹੀਂ। ਏਸੀ ਰੂਮ 'ਚ ਬੈਠੇ ਹੀ ਮਤਲਬ ਕਾਗਜ਼ਾਂ 'ਚ ਹੀ ਸਾਰ ਦਿੰਦੇ ਨੇ। ਜਦੋਂ ਉੱਪਰ ਪਾਣੀ ਚਲਿਆ ਜਾਂਦਾ ਹੈ, ਜ਼ਮੀਨ ਦਾ ਨੁਕਸਾਨ ਹੋ ਜਾਂਦਾ, ਫਸਲ ਦਾ ਨੁਕਸਾਨ ਹੋ ਜਾਂਦਾ, ਫਿਰ ਵੱਡੇ ਵੱਡੇ ਅਫਸਰ ਆ ਕੇ ਕਹਿੰਦੇ ਆ ਮੁਆਵਜ਼ਾ ਦਿਆਂਗੇ, ਜੇ ਕਰਾਂਗੇ, ਉਹ ਕਰਾਂਗੇ। ਗੱਲ ਹੋਰ ਹੁੰਦੀ ਹੈ ਤੇ ਗੱਲ ਫਿਰ ਹੋਰ ਬਣ ਜਾਂਦੀ।
ਮੇਰਾ ਨਾਮ ਮੋਹਿਤ ਹੈ ਜੀ, ਮੈਂ ਸਬ ਡਿਵੀਜ਼ਨਲ ਆਫਿਸਰ ਹਾਂ ਸੰਗਰੂਰ।
ਸਰ, ਜਿਹੜੀ ਘਾਬਦਾਂ ਡਰੇਨ ਜਾ ਰਹੀ ਆ, ਉਹਦਾ ਹੁਣ ਕੀ ਸਟੇਟਸ ਆ ਜੀ? ਜਿਵੇਂ ਬਰਸਾਤ ਬਿਲਕੁਲ ਆਉਣ ਨੂੰ ਤਿਆਰੀ 'ਚ ਨੇ, ਪਰ ਉਹਦੀ ਸਫਾਈ ਨਹੀਂ ਹੈਗੀ ਹੁਣ ਤੱਕ।
ਉਹਦੀ ਸਫਾਈ ਵਾਸਤੇ ਜੀ ਦੋ ਜਗ੍ਹਾ 'ਤੇ ਸਫਾਈ ਹੋਣ ਵਾਲੀ ਹੈ। ਉਹਦੇ ਵਾਸਤੇ ਅਸੀਂ ਫੰਡਸ ਦੀ ਡਿਮਾਂਡ ਕਰ ਲਈ ਹੈ ਅਤੇ ਉਹ ਅੱਜ ਕੱਲ੍ਹ ਸਾਨੂੰ ਪ੍ਰਾਪਤ ਹੋ ਜਾਏਗੀ, ਨਾਲ ਦੀ ਨਾਲ ਕੰਮ ਸ਼ੁਰੂ ਕਰਾ ਦਾਂਗੇ।
ਕਿੰਨੀ ਕੁ ਜਗ੍ਹਾ ਦਾ ਸਰ ਹੁਣ ਸਾਰੀ ਸਫਾਈ ਹੋਣੀ ਹੈ, ਕਿਉਂਕਿ ਕਾਫੀ ਲੰਬੀ ਹੈ?
ਇਹਦੀ ਦੋ ਜਗ੍ਹਾ 'ਤੇ ਬੂਟੀ ਖੜ੍ਹੀ ਹੈ ਇਸ ਟਾਈਮ, ਘਾਬਦਾਂ ਅਤੇ ਇੱਕ ਘਾਬਦਾਂ ਤੋਂ ਥੱਲੇ ਵਾਲੇ ਪੁਲ 'ਤੇ।
ਉਹ ਦੋਨਾਂ ਪੁਲਾਂ ਦਾ ਫੰਡਸ ਆਉਣ 'ਤੇ ਨਾਲ ਦੀ ਨਾਲ ਇੱਕ ਦੋ ਦਿਨਾਂ 'ਚ ਆ ਜਾਣਗੇ ਅਤੇ ਨਾਲ ਦੀ ਨਾਲ ਸ਼ੁਰੂ ਕਰਾ ਦਾਂਗੇ।
ਹਾਂ ਸਰ, ਕਿੰਨੇ ਕੁ ਟਾਈਮ 'ਚ ਹੋ ਜਾਊਗਾ ਇਹ? ਕਿਉਂਕਿ ਬਰਸਾਤਾਂ ਤਾਂ ਲਗਭਗ ਕੱਲ੍ਹ ਪਰਸੋਂ ਵੀ ਹੋਈਆਂ ਨੇ।
ਬਸ ਸਿਰਫ ਇੱਕ ਹਫ਼ਤੇ 'ਚ ਖਤਮ ਕਰ ਦਾਂਗੇ।
ਹਾਂ ਸਰ, ਲਾਸਟ ਈਅਰ ਹੋਈ ਸੀ? ਕਿਉਂਕਿ ਉੱਥੇ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਨੇ ਲਾਸਟ ਈਅਰ ਸਫਾਈ ਨਹੀਂ ਹੋਈ, ਉਹਦੇ ਕਾਰਨ ਜ਼ਿਆਦਾ ਹੋਇਆ ਪਿਆ।
ਲਾਸਟ ਈਅਰ ਮੈਂ ਇੱਥੇ ਹੈ ਨਹੀਂ ਸੀਗਾ ਜੀ, ਅਤੇ ਮੈਨੂੰ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਪਤਾ ਕਰਕੇ ਹੁਣੀ ਉਹ ਵੀ ਦੱਸ ਦਿੰਦਾ ਵੀ ਲਾਸਟ ਟਾਈਮ ਹੋਈ ਸੀ ਕਿ ਨਹੀਂ ਹੋਈ ਸੀ।